ਅਕਾਲ ਸਾਰੇ ਵਿਦਿਆਰਥੀਆਂ ਨੂੰ। ਭਗਵਤੀ ਕੰਪੀਟੀਸ਼ਨ ਕਲਾਸਿਸ ਮਾਨਸਾ ਤੋਂ ਮੈਂ ਪ੍ਰੋਫੈਸਰ ਆਕਾਸ਼ਦੀਪ ਜੀ। ਸਾਰੇ ਵਿਦਿਆਰਥੀ ਜੋ ਵੀ ਪੰਜਾਬ ਦੀਆਂ ਵੱਖ-ਵੱਖ ਵਿਭਾਗੀ ਪ੍ਰੀਖਿਆਵਾਂ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਜੋ ਪ੍ਰਸ਼ਨ ਆਉਂਦੇ ਹਨ, ਮੈਂ ਪੰਜਾਬ ਦੇ ਇਤਿਹਾਸ ਨੂੰ ਵਿਸਥਾਰ ਪੂਰਵਕ ਕਰਨ ਦੇ ਹਿੱਤ ਤੋਂ ਪੰਜਾਬ ਦੇ ਇਤਿਹਾਸ ਦੀ ਇੱਕ ਲੜੀ ਤੋਰੀ ਹੋਈ ਹੈ ਜੀ, ਜਿਨ੍ਹਾਂ ਨੂੰ ਅਸੀਂ ਆਪਣੇ ਭਗਵਤੀ ਕੰਪੀਟੀਸ਼ਨ ਕਲਾਸਿਸ ਮਾਨਸਾ ਦੇ YouTube channel 'ਤੇ ਲੜੀਵਾਰ ਪਾ ਰਹੇ ਹਾਂ ਅਤੇ ਇੱਕ ਅਲੱਗ ਤੋਂ ਵੀ ਚੈਨਲ ਦੇ ਜਿਹੜੀ ਪਲੇਲਿਸਟ ਹੁੰਦਾ ਜੀ, ਪਲੇਲਿਸਟ ਦੇ ਵਿੱਚ ਤੁਹਾਨੂੰ ਲੜੀਵਾਰ ਸੀਰੀਜ਼ ਮਿਲ ਸਕਦੀ ਹੈ। ਤੁਸੀਂ ਪਲੇਲਿਸਟ ਆਪਸ਼ਨ ਦੇ ਵਿੱਚ ਜਾ ਕੇ ਆਪਣਾ ਲੜੀਵਾਰ ਪੰਜਾਬ ਦੇ ਇਤਿਹਾਸ ਦੀਆਂ ਜੋ ਹੁਣ ਤੱਕ ਵੀਡੀਓ ਪਈਆਂ ਹਨ, ਗਿਣਤੀ 'ਚ 4 ਅਤੇ ਪੰਜਵੀਂ ਵੀਡੀਓ ਹੈ ਜੀ, ਇਹ ਪੰਜਵੀਂ ਵੀਡੀਓ ਹੈ ਅਤੇ ਇਸ ਤੋਂ ਬਾਅਦ ਵੀ ਸਿਲਸਿਲੇਵਾਰ ਜੋ ਵੀਡੀਓਜ਼ ਪੈਂਦੀਆਂ ਰਹਿਣਗੀਆਂ, ਆਪ ਪਲੇਲਿਸਟ ਦੇ ਵਿੱਚ ਜਾ ਕੇ ਵੀ ਚੈੱਕ ਕਰ ਸਕਦੇ ਹੋ। ਹਾਂਜੀ, ਇਸ ਤੋਂ ਪਹਿਲਾਂ ਜਿਵੇਂ ਕਿ ਆਪਾਂ ਨੇ ਇੰਡੈਕਸ ਆਪਣੇ ਬਣਾਇਆ ਹੋਇਆ ਹੈਗਾ ਕਿ ਪੰਜਾਬ ਦੇ ਇਤਿਹਾਸ ਦੇ ਪਹਿਲਾਂ ਆਪਾਂ ਉਸ ਦੀ ਤੋਂ ਪਹਿਲਾਂ ਦੀ ਵੀਡੀਓ 'ਚ ਜਿਹੜਾ ਕੀਤਾ ਸੀ ਵਿੱਚ ਪੰਜਾਬ ਦੇ ਇਤਿਹਾਸ ਦੀ ਜਾਣਕਾਰੀ ਦੇ ਸੰਬੰਧ ਵਿੱਚ ਜਿਹੜੇ ਸਾਨੂੰ ਸੋਮੇ ਮਿਲਦੇ ਨੇ, ਉਹ ਸਹੀ ਜਾਣਕਾਰੀ ਉਹਨਾਂ ਤੋਂ ਉਪਲਬਧ ਕਿਉਂ ਨਹੀਂ ਹੁੰਦੀ ਜਾਂ ਘਾਟ ਕਿਉਂ ਹੈ ਸਹੀ ਸੋਮਿਆਂ ਦੀ, ਹੈ ਨਾ ਜੀ। ਸੋ ਜੋ ਵੀ ਸਾਨੂੰ ਹੁਣ ਸੰਸਾਧਨ ਮਿਲਦੇ ਨੇ ਪੰਜਾਬ ਦੇ ਇਤਿਹਾਸ ਨੂੰ, ਆਪਾਂ ਜਿਵੇਂ ਕਹਿ ਦਈਏ ਵੀ 1469 ਤੋਂ ਲੈ ਕੇ 1799 ਜਾਂ ਕਹਿ ਲਈਏ ਵੀ 1469 ਤੋਂ 1849 ਈਸਵੀ ਤੱਕ ਦੇ, ਇਹ ਭਾਗ ਆਪਾਂ ਪਹਿਲੇ ਤਹਿਤ ਕਰ ਰਹੇ ਹਾਂ। ਸਾਰਾ ਮੈਟਰ ਇੰਡੈਕਸ ਮੈਂ ਬਣਾਇਆ ਹੋਇਆ, ਉਹ ਤੁਸੀਂ ਦੂਸਰੀ ਵੀਡੀਓ ਦੇ ਵਿੱਚ ਜਾ ਕੇ ਦੇਖ ਲਿਓ ਵੀ ਆਪਾਂ ਕਿਸ ਕਿਸ ਤਰ੍ਹਾਂ ਸਿਲਸਿਲੇਵਾਰ ਆਪਾਂ ਕਰ ਰਹੇ ਹਾਂ ਹਰ ਇੱਕ ਟੌਪਿਕ, ਠੀਕ ਹੈ। ਸੋ ਇਸ ਸਮੇਂ ਦੇ ਇਤਿਹਾਸ ਦੇ ਬਾਰੇ ਸਾਨੂੰ ਪ੍ਰੋਪਰ ਜਾਣਕਾਰੀ ਨਾ ਮਿਲਣ ਦੇ ਕੀ ਕਾਰਨ ਨੇ, ਉਹ ਆਪਾਂ ਪਹਿਲਾਂ ਦੱਸਿਆ ਸੀਗਾ ਇਸ ਤੋਂ ਪਹਿਲਾਂ ਵਾਲੀ ਚੌਥੀ ਵੀਡੀਓ 'ਚ। ਹੁਣ ਪੰਜਵੀਂ ਦੇ ਵਿੱਚ ਆਪਾਂ ਕਰ ਰਹੇ ਵੀ ਚਲ ਜੋ ਸਾਨੂੰ ਸਾਧਨ ਮਿਲਦੇ ਨੇ, ਜੋ ਸੋਮੇ ਰਿਸੋਰਸਜ ਸਾਨੂੰ ਉਸ ਸਮੇਂ ਦੇ 1469 ਤੋਂ 1849 ਈਸਵੀ ਤੱਕ ਦੇ ਸਾਹਿਤ ਦੇ ਜਿਹੜੇ ਮਿਲਦੇ ਨੇ, ਉਹ ਕਿਹੜੇ ਕਿਹੜੇ ਨੇ ਜੀ, ਹੈ ਨਾ। ਦੇਖੋ, ਉਹਨਾਂ ਦੇ ਵਿੱਚ ਹੁਣ ਜਿਵੇਂ ਇਸ ਸਮੇਂ ਦੇ ਪੰਜਾਬ ਦੇ ਇਤਿਹਾਸ ਵਿੱਚ ਮੈਂ ਲਿਖਿਆ ਵੀ ਸਾਨੂੰ ਕਈ ਪ੍ਰਕਾਰ ਦੇ ਸੋਮੇ ਜਾਂ ਸੰਸਾਧਨ ਮਿਲਦੇ ਨੇ। ਇਹ ਹੁਣ ਤੁਸੀਂ ਕਾਪੀਆਂ 'ਤੇ ਆਪਣੀਆਂ 'ਤੇ ਵਧੀਆ ਨੋਟਸ ਬਣਾਈ ਜਾਓ, ਨੋਟ ਕਰੀ ਜਾਓ, ਹੈ ਨਾ। ਹੁਣ ਮੈਂ ਉਹਨਾਂ ਦੀ ਵੰਡ ਕੀਤੀ ਹੈ। ਦੇਖੋ ਬੇਟਾ, ਉਹਨਾਂ ਵਿੱਚ ਇੱਕ ਤਾਂ ਆਉਂਦਾ ਸਿੱਖਾਂ ਦਾ ਧਾਰਮਿਕ ਸਾਹਿਤ। ਕਿਹੜਾ ਆਉਂਦਾ? ਸਿੱਖਾਂ ਦਾ ਧਾਰਮਿਕ ਸਾਹਿਤ ਆ ਗਿਆ। ਦੂਸਰੇ ਵਿੱਚ ਆ ਗਏ ਫਾਰਸੀ ਭਾਸ਼ਾ ਦੇ ਇਤਿਹਾਸਕ ਗ੍ਰੰਥ ਆ ਗਏ, ਅੰਗਰੇਜ਼ੀ ਭਾਸ਼ਾ ਦੇ ਇਤਿਹਾਸਕ ਗ੍ਰੰਥ ਆ ਗਏ। ਇਸ ਤੋਂ ਇਲਾਵਾ ਵੀ ਭਾਰਤ ਦੇ ਬ੍ਰਿਟਿਸ਼ ਸਰਕਾਰ ਦੇ ਰਿਕਾਰਡ ਨੇ, ਖਾਲਸਾ ਦਰਬਾਰ ਦੇ ਰਿਕਾਰਡ ਨੇ, ਹੈ ਨਾ, ਲੋਕ ਸਾਹਿਤ, ਭਵਨ, ਸਿੱਕੇ, ਹਥਿਆਰ, ਅਜਿਹੇ ਸੰਸਾਧਨ ਹੈਗੇ ਨੇ ਜਿਨ੍ਹਾਂ ਰਾਹੀਂ ਸਾਨੂੰ ਉਸ ਸਮੇਂ ਦੇ ਜਿਹੜਾ ਸਾਹਿਤ ਹੈ ਪੰਜਾਬ ਦੇ ਇਤਿਹਾਸ ਦਾ 1469 ਤੋਂ 1849 ਈਸਵੀ ਤੱਕ ਦਾ, ਉਹਦੇ ਬਾਰੇ ਸਾਨੂੰ ਜਾਣਕਾਰੀ ਜਿਹੜੀ ਇਹਨਾਂ ਸੋਮਿਆਂ ਤੋਂ ਮਿਲਦੀ ਹੈ।
ਠੀਕ ਹੈ ਜੀ। ਸੋ ਫਸਟ ਜਿਵੇਂ ਕਿ ਆਪਾਂ ਨੇ ਲਿਖਿਆ ਹੋਇਆ ਵੀ ਹੁਣ ਆਪਾਂ ਇਹਦੀ ਵੰਡ ਕਰਦੇ ਹਾਂ, ਆਪਾਂ ਇਹਨਾਂ ਸੋਮਿਆਂ ਦੀ ਵੰਡ ਕਰਕੇ ਸਮਝਾਂਗੇ। ਪਹਿਲੀ ਵੰਡ ਮੈਂ ਇਸ ਤਰ੍ਹਾਂ ਕੀਤੀ ਹੈ, ਸਿੱਖਾਂ ਦਾ ਧਾਰਮਿਕ ਸਾਹਿਤ, Religious literature of the Sikhs। ਠੀਕ ਹੈ, ਜਿਹੜਾ ਸਿੱਖਾਂ ਦਾ ਧਾਰਮਿਕ ਸਾਹਿਤ ਹੈ ਉਹਦੇ ਰਾਹੀਂ ਸਾਨੂੰ ਉਸ ਸਮੇਂ ਦੇ ਪੰਜਾਬ ਦੇ ਇਤਿਹਾਸ ਦੀ ਕੀ ਜਾਣਕਾਰੀ ਮਿਲਦੀ ਹੈ। ਠੀਕ ਹੈ, ਸੋ ਉਹਨਾਂ ਵਿੱਚ ਪਹਿਲਾ ਆ ਜਾਂਦਾ ਜੀ, ਆਪਾਂ ਪਹਿਲਾ ਕਰਾਂਗੇ ਆਦਿ ਗ੍ਰੰਥ। ਆਦਿ ਗ੍ਰੰਥ ਜਿਸ ਨੂੰ ਕਿ ਗੁਰੂ ਗ੍ਰੰਥ ਸਾਹਿਬ ਵੀ ਕਿਹਾ ਜਾਂਦਾ। ਹੁਣ ਇਹਨੂੰ ਗੁਰੂ ਦੀ ਪਦਵੀ ਦਿੱਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਹੈ ਨਾ। ਇਹ ਵੀ ਕਈ ਵਾਰ ਪ੍ਰਸ਼ਨ ਆ ਜਾਂਦਾ, ਵੈਸੇ ਆਪਾਂ ਅੱਗੇ ਚੱਲ ਕੇ ਸਾਰਾ ਕਰਾਂਗੇ, ਤੁਸੀਂ ਵੈਸੇ ਹੀ ਨੋਟ ਕਰ ਲਓ ਕਿ ਆਦਿ ਗ੍ਰੰਥ ਨੂੰ ਗੁਰੂ ਦੀ ਪਦਵੀ ਕਿਹਨੇ ਦਿੱਤੀ ਸੀ? ਗੁਰੂ ਗੋਬਿੰਦ ਸਿੰਘ ਜੀ ਨੇ। ਕਿਉਂਕਿ ਜਦੋਂ ਲਿਖਿਆ ਗੁਰੂ ਗ੍ਰੰਥ ਦੇ ਵੀ ਚਾਰ ਨਾਮ ਨੇ, ਉਹ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਪਹਿਲਾਂ ਕੀ ਕੀ ਪਏ ਸੀ, ਪੋਥੀ ਸਾਹਿਬ ਵੀ ਕਹਿੰਦੇ ਸੀ ਇਹਨੂੰ, ਹੈ ਨਾ। ਅਤੇ ਅੱਗੇ ਹੋਰ ਆਪਾਂ ਦੱਸਾਂਗੇ। ਚਲੋ ਆਪਾਂ ਇਹ ਪਹਿਲਾਂ ਟੋਪਿਕ ਨਾਲ ਗੱਲ ਕਰੀਏ ਸੰਬੰਧਿਤ। ਪਹਿਲਾਂ ਆਦਿ ਗ੍ਰੰਥ ਜਾਂ ਗੁਰੂ ਗ੍ਰੰਥ, ਫਿਰ ਦੂਸਰਾ ਜਿਹੜਾ ਇਤਿਹਾਸਕ ਸੋਮਾ ਮੰਨਿਆ ਜਾਂਦਾ ਜੀ ਔਰ ਵਿਸ਼ਵਾਸਯੋਗ ਵੀ ਮੰਨਿਆ ਜਾਂਦਾ, ਦੂਸਰਾ ਹੈਗਾ ਭਾਈ ਗੁਰਦਾਸ ਦੀਆਂ 39 ਵਾਰਾਂ ਨੇ ਜੀ। ਫਿਰ ਤੀਸਰਾ ਆਪਾਂ ਕਰਾਂਗੇ ਜੀ ਦਸਮ ਗ੍ਰੰਥ, ਫਿਰ ਚੌਥਾ ਕਰਾਂਗੇ ਜੀ ਹੁਕਮਨਾਮੇ ਜਿਹੜੇ ਮਿਲਦੇ ਨੇ ਸਾਨੂੰ, ਅਤੇ ਫਿਰ ਹੈ ਜੀ ਪੰਜਵੇਂ 'ਤੇ ਆਪਾਂ ਜਨਮ ਸਾਖੀਆਂ ਕਰਾਂਗੇ ਇਤਿਹਾਸਕ ਸੋਮਿਆਂ ਦੀ ਜਾਣਕਾਰੀ ਦੇ ਤੌਰ 'ਤੇ। ਫਿਰ ਛੇਵਾਂ ਅਸੀਂ ਕਰਾਂਗੇ ਜੀ ਮਿਹਰਬਾਨ ਵਾਲੀ ਜਨਮ ਸਾਖੀ, ਮਿਹਰਬਾਨ, ਠੀਕ ਹੈ ਜੀ, ਜਿਹੜੇ ਕਿ ਗੁਰੂ ਅਰਜਨ ਦੇਵ ਜੀ ਦੇ ਭਤੀਜੇ ਸੀ ਅਤੇ ਪ੍ਰਿਥੀਏ ਦੇ ਬੇਟੇ ਸੀ। ਅਤੇ ਫਿਰ ਆਪਾਂ ਸੱਤਵਾਂ ਕਰਾਂਗੇ ਜੀ ਪੁਰਾਤਨ ਜਨਮ ਸਾਖੀ ਜਾਂ ਵਿਲਾਇਤ ਵਾਲੀ ਜਨਮ ਸਾਖੀ। ਫਿਰ ਅੱਠਵੇਂ 'ਤੇ ਅਸੀਂ ਕਰਾਂਗੇ ਜੀ ਭਾਈ ਮਨੀ ਸਿੰਘ ਦੀ ਜਨਮ ਸਾਖੀ ਜਾਂ ਗਿਆਨ ਰਤਨਾਵਲੀ ਵੀ ਕਿਹਾ ਜਾਂਦਾ ਹੈ ਨਾ। ਅਤੇ ਨੌਵੇਂ 'ਤੇ ਫਿਰ ਅਸੀਂ ਕਰਾਂਗੇ ਭਾਈ ਬਾਲੇ ਦੀ ਜਨਮ ਸਾਖੀ, ਠੀਕ ਹੈ। ਅਤੇ ਫਿਰ ਐਂਡ ਦੇ ਵਿੱਚ ਇਹਨਾਂ ਜਨਮ ਸਾਖੀਆਂ ਦਾ ਇੰਪੋਰਟੈਂਸ ਵੀ ਕੀ ਮਹੱਤਵ ਹੈ, ਹੈ ਨਾ। ਸੋ ਆਓ ਆਪਾਂ ਕਰਦੇ ਹਾਂ ਪਹਿਲਾ ਸਿੱਖਾਂ ਦਾ ਧਾਰਮਿਕ ਸਾਹਿਤ ਦੇ ਤਹਿਤ ਪਹਿਲਾ ਜਿਹੜਾ ਆਦਿ ਗ੍ਰੰਥ ਹੈ, ਆਦਿ ਗ੍ਰੰਥ ਬਾਰੇ ਗੱਲ ਕਰਦੇ ਹਾਂ। ਹਾਂਜੀ, ਆਦਿ ਗ੍ਰੰਥ ਸਾਹਿਬ ਇਹ ਪੰਜਾਬ ਦੇ ਉਸ ਸਮੇਂ ਦੇ ਇਤਿਹਾਸ ਦੀ ਸਾਨੂੰ ਕਿਸ ਤਰ੍ਹਾਂ ਜਾਣਕਾਰੀ ਉਪਲਬਧ ਕਰਾਉਂਦਾ। ਆਪਾਂ ਇਹਦੇ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਬਸ ਜਿੰਨਾ ਕੁ ਕਰਨਾ ਆਪਾਂ ਓਨਾ ਕਰਾਂਗੇ। ਅੱਗੇ ਜਾ ਕੇ ਜਦੋਂ ਜਦੋਂ ਇਹਨਾਂ ਟੋਪਿਕ ਦੇ ਸਪੈਸ਼ਲ ਇਹਨਾਂ 'ਤੇ ਕਰਾਂਗੇ ਕੰਮ, ਆਪਾਂ ਜ਼ਿਆਦਾ ਜਾਣਕਾਰੀ ਵੀ ਦੇਵਾਂਗੇ। ਇੱਥੇ ਸਿਰਫ ਇੱਕ ਸੋਮਿਆਂ ਦੇ ਕੇਂਦਰੀ ਬਿੰਦੂ ਤੋਂ ਆਪਾਂ ਗੱਲ ਕਰਾਂਗੇ, ਹੈ ਨਾ। ਆਦਿ ਗ੍ਰੰਥ ਜਿਸ ਨੂੰ ਕਿ ਅੱਜ ਕੱਲ੍ਹ ਦੇਖੋ ਮੈਂ ਜਿਵੇਂ ਜਿਵੇਂ ਨੋਟ ਲਿਖਿਆ ਹੋਇਆ, ਆਪ ਜੀ ਵੀ ਨੋਟ ਕਰੀ ਜਾਇਓ, ਵੀ ਗੁਰੂ ਗ੍ਰੰਥ ਵੀ ਕਿਹਾ ਜਾਂਦਾ, ਠੀਕ ਹੈ ਜੀ। ਅਤੇ ਸਿੱਖਾਂ ਦਾ ਇੱਕ ਪ੍ਰਮਾਣਿਕ ਅਤੇ ਪਵਿੱਤਰ ਧਾਰਮਿਕ ਗ੍ਰੰਥ ਵੀ ਹੈ। ਇਸ ਦਾ ਸੰਪਾਦਨ, ਆਮ ਹੀ ਪ੍ਰਸ਼ਨ ਕਿੰਨੇ ਵਾਰੀ ਆ ਜਾਂਦਾ ਅਤੇ ਵਿਦਿਆਰਥੀ ਇਹਦੇ ਵਿੱਚ ਹੀ ਗਲਤੀ ਕਰ ਜਾਂਦੇ ਨੇ। ਸੰਪਾਦਨ ਮਤਲਬ, ਸੰਪਾਦਨ ਦਾ ਕੀ ਮਤਲਬ ਹੁੰਦਾ? ਸੰਪਾਦਨ ਦਾ ਮਤਲਬ ਐਡੀਟਿੰਗ ਇੰਗਲਿਸ਼ 'ਚ ਕਹਿੰਦੇ ਆਪਾਂ ਨਾ। ਗੁਰੂ ਗ੍ਰੰਥ ਸਾਹਿਬ ਦੀ ਇੱਕ ਗੱਲ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਐਡੀਟਿੰਗ ਕੀਤੀ ਸੀ। ਐਡੀਟਿੰਗ ਦਾ ਮਤਲਬ ਹੁੰਦਾ ਵੀ ਰਚਨਾਵਾਂ ਨੂੰ ਇਕੱਠਿਆਂ ਕਰਕੇ ਇੱਕ ਥਾਂ 'ਤੇ ਉਹਨਾਂ ਦਾ ਸੰਪਾਦਨ ਕਰਨਾ, ਠੀਕ ਹੈ। ਜਿਵੇਂ ਅਖਬਾਰ ਤੁਸੀਂ ਦੇਖੋ, ਅਖਬਾਰ ਜਿਹੜਾ ਹੁੰਦਾ ਨਾ, ਉਹਦੇ ਤੇ ਹਮੇਸ਼ਾ ਐਡੀਟਰ ਹੁੰਦਾ, ਲੇਖਕ ਨਹੀਂ ਹੁੰਦਾ ਅਖਬਾਰ ਦਾ, ਠੀਕ ਹੈ। ਸੋ ਐਡੀਟਿੰਗ ਕੀਤੀ ਭਾਈ, ਅੱਛਾ, ਲਿਖਵਾਇਆ ਕਿਸ ਤੋਂ ਸੀਗਾ? ਮਤਲਬ ਐਡੀਟਿੰਗ ਵੀ ਗੁਰੂ ਨਾਨਕ ਸਾਹਿਬ ਦੀ ਬਾਣੀ ਇਕੱਠੀ ਕੀਤੀ, ਗੁਰੂ ਅੰਗਦ ਦੇਵ ਜੀ ਦੀ, ਗੁਰੂ ਅਮਰਦਾਸ ਦੀ, ਗੁਰੂ ਰਾਮਦਾਸ ਦੀ, ਹੈ ਨਾ। ਚਲੋ ਇਹ ਵੈਸੇ ਆਪਾਂ ਟੌਪਿਕ ਅੱਗੇ ਜਾ ਕੇ ਕਰਾਂਗੇ, ਇੱਥੇ ਮੁੱਖ ਮੁੱਦਾ ਇਤਿਹਾਸਕ ਸੋਮਿਆਂ ਦੀ ਜਾਣਕਾਰੀ ਤੋਂ ਆ। ਇੰਨਾ ਕੁ ਤੁਹਾਨੂੰ ਦੱਸ ਦੇਣਾ ਵੀ ਲਿਖਵਾਇਆ ਸੀ, ਜਿਹੜਾ ਪਹਿਲਾ ਆਦਿ ਗ੍ਰੰਥ ਸੀ ਉਹ ਲਿਖਵਾਇਆ ਸੀ ਭਾਈ ਗੁਰਦਾਸ ਤੋਂ। ਰਾਮਦਾਸ ਸਰੋਵਰ ਦੇ ਕਿਨਾਰੇ 'ਤੇ ਬਹਿ ਕੇ ਲਿਖਣਾ ਸ਼ੁਰੂ ਕੀਤਾ ਸੀ ਮਹਾਰਾਜ ਨੇ, ਅਤੇ ਗੁਰੂ ਅਰਜਨ ਦੇਵ ਜੀ ਬਾਣੀ ਬੋਲ ਰਹੇ ਸੀ, ਨੋਟ ਰੱਖ ਲਿਓ ਬੇਟਾ, ਅਤੇ ਭਾਈ ਗੁਰਦਾਸ ਜੀ ਲਿਖ ਰਹੇ ਸੀ। ਸੋ ਠੀਕ ਹੈ। ਸੋ ਇਹਦਾ ਸੰਪਾਦਨ ਜਿਹੜਾ ਹੈਗਾ ਸੀ, ਸੰਪਾਦਨ ਮਤਲਬ ਕਿ ਪੂਰੀ ਤਰ੍ਹਾਂ ਇਹ ਕੰਪਲੀਟ ਜਦੋਂ ਕਦੋਂ ਹੋ ਗਿਆ ਸੀ? 1604 ਦੇ ਵਿੱਚ, ਠੀਕ ਹੈ। ਇਹਦੇ ਕੀ ਸੀ, ਇਹਦੇ ਵਿੱਚ ਪਹਿਲੇ ਪੰਜਵੇਂ ਅਤੇ ਨੌਵੇਂ ਸਿੱਖ ਗੁਰੂ ਸਾਹਿਬਾਨ ਤੋਂ ਇਲਾਵਾ ਬਹੁਤ ਸਾਰੇ ਹੋਰ ਭਗਤਾਂ ਦੀ ਵੀ ਬਾਣੀ ਸ਼ਾਮਲ ਹੈ, ਹਨਾ। ਹੁਣ ਗੁਰੂ ਗ੍ਰੰਥ ਸਾਹਿਬ ਜਿਹੜਾ ਭਾਵੇਂ ਇੱਕ ਇਤਿਹਾਸਕ, ਦੇਖੋ ਇਹ ਹਿਸਟੋਰੀਕਲ ਗ੍ਰੰਥ ਨਹੀਂ, ਪਹਿਲੀ ਗੱਲ ਇਹ ਨੋਟ ਰੱਖੋ, ਇਹ ਇਤਿਹਾਸ ਦੀ ਜਾਣਕਾਰੀ ਦੇਣ ਦੇ ਸੰਬੰਧ ਵਿੱਚ ਨਹੀਂ ਸੀ ਲਿਖਿਆ ਗੁਰੂ ਸਾਹਿਬ ਨੇ। ਇਹਦੀ ਜਿਹੜੀ ਬਾਣੀ ਸੀ ਉਹ ਤਾਂ ਇੱਕ ਹੈ ਤਾਂ ਧਾਰਮਿਕ ਸਾਹਿਤ ਹੀ ਹੈ, ਠੀਕ ਹੈ, ਪਰਮਾਤਮਾ ਦੀ ਬੰਦਗੀ ਹੈ, ਪੂਜਾ ਪਾਠ। ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਉਹਦੇ ਵਿੱਚ ਤਾਂ ਸਾਰਾ ਪਰਮਾਤਮਾ ਦਾ ਸਿਮਰਨ ਹੈ। ਪਰੰਤੂ ਜੇਕਰ ਫਿਰ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਡੂੰਘਾ ਅਧਿਐਨ ਕਰਦੇ ਹਾਂ ਤਾਂ ਸਾਨੂੰ ਉਸ ਵਕਤ ਦੀਆਂ 16ਵੀਂ ਅਤੇ 17ਵੀਂ ਸਦੀ ਦੀਆਂ ਰਾਜਨੀਤਿਕ, ਆਰਥਿਕ, ਸਮਾਜਿਕ ਅਤੇ ਧਾਰਮਿਕ ਅਵਸਥਾਵਾਂ ਬਾਰੇ ਵੀ, ਜਿਹੜੇ 16ਵੀਂ 17ਵੀਂ ਸਦੀ ਦੇ ਵਿੱਚ ਬੇਟਾ ਰਾਜਨੀਤਿਕ, ਪੋਲੀਟੀਕਲ, ਸੋਸ਼ਲ ਅਤੇ ਰਿਲੀਜੀਅਸ, ਸਮਾਜਿਕ, ਧਾਰਮਿਕ ਕੰਡੀਸ਼ਨ ਹੈਗੀਆਂ ਸੀ ਜਿਹੜੀਆਂ ਉਸ ਸਮੇਂ ਦੇ ਸਮਾਜ ਦੀਆਂ, ਉਹਨਾਂ ਬਾਰੇ ਵੀ ਸਾਨੂੰ ਜਿਹੜੀ ਜਾਣਕਾਰੀ ਮਿਲ ਜਾਂਦੀ ਹੈ ਜੇ ਅਸੀਂ ਉਹਦਾ ਡੂੰਘਾ ਅਧਿਐਨ ਕਰਦੇ ਹਾਂ। ਕਿਸ ਤਰ੍ਹਾਂ? ਉਦਾਹਰਨ ਦੇਖੋ ਵੀ ਜਿਵੇਂ ਹੁਣ ਗੁਰਬਾਣੀ ਵਿੱਚ ਨਾਨਕ ਜੀ ਲਿਖਦੇ ਨੇ ਨਾ ਵੀ ਸੋ ਕਿਉ ਮੰਦਾ ਆਖੀਐ ਜਿਤ ਜਮੇ ਰਜਾਨ। ਵੀ ਦੇਖੋ ਗੁਰੂ ਨਾਨਕ ਸਾਹਿਬ ਨੇ ਕਿਹਾ, ਕਹਿੰਦੇ ਵੀ ਉਸ ਨੂੰ ਕਿਉਂ, ਉਸ ਔਰਤ ਨੂੰ ਕਿਉਂ ਮੰਦਾ ਆਖੀਏ ਜਿਤ ਜੰਮੇ ਰਜਾਨ, ਜਿਹੜੀ ਕਿ ਜਿਹਨੇ ਰਾਜੇ ਜੰਮੇ ਨੇ, ਜਿਹੜੀ ਰਾਜਿਆਂ ਨੂੰ ਜਨਮ ਦਿੰਦੀ ਹੈ। ਸੋ ਆਪਾਂ ਵੀ ਜੇ ਗੁਰੂ ਸਾਹਿਬ ਨੇ ਉਦੋਂ ਇੱਕ ਕਮੈਂਟ ਕੀਤਾ ਉੱਥੇ ਉਸ ਸਮੇਂ ਦੀ ਸੁਸਾਇਟੀ 'ਤੇ, ਸਾਨੂੰ ਉਦੋਂ ਪਤਾ ਲੱਗ ਜਾਂਦਾ ਉਹਨਾਂ ਦੀ ਇਹ ਗੁਰਬਾਣੀ ਦੀ ਤੁਕ ਤੋਂ ਵੀ ਉਦੋਂ ਇਸਤਰੀਆਂ ਨੂੰ ਮੰਦਾ ਕਿਹਾ ਜਾਂਦਾ ਸੀ, ਅਤੇ ਗੁਰੂ ਸਾਹਿਬ ਕਹਿੰਦੇ ਵੀ ਕਿਉਂ ਮੰਦਾ ਕਹੇ ਜਿਹਨੇ ਰਾਜੇ ਜੰਮੇ ਨੇ, ਹੈ ਨਾ। ਸੋ ਇਸ ਤਰ੍ਹਾਂ ਹੋਰ ਗੁਰਬਾਣੀ ਦੇ ਵਿੱਚ ਬਹੁਤ ਸਾਰੀਆਂ ਤੁਕਾਂ ਆਉਂਦੀਆਂ ਨੇ ਜਿਹਨਾਂ ਰਾਹੀਂ ਸਾਨੂੰ ਉਸ ਸਮੇਂ ਦੀਆਂ ਪੋਲੀਟੀਕਲ, ਆਰਥਿਕ, ਸਮਾਜਿਕ, ਖਾਸ ਕਰਕੇ ਸਮਾਜਿਕ ਦਸ਼ਾ ਦਾ ਪਤਾ ਲੱਗਦਾ। ਸੋ ਇਸ ਗੁਰੂ ਸਾਹਿਬ ਦੀ ਇਸ ਸਤਰ ਤੋਂ ਸਾਨੂੰ ਕੀ ਪਤਾ ਲੱਗਦਾ ਹੈਗਾ ਵੀ ਉਸ ਸਮੇਂ ਜਿਹੜੀ ਇਸਤਰੀਆਂ ਦੀ ਹਾਲਤ ਤਰਸਯੋਗ ਸੀ, ਹੈ ਨਾ, ਮਾੜੀ ਸੀ। ਇਸ ਲਈ ਗੁਰੂ ਸਾਹਿਬ ਨੂੰ ਕਿਹਾ, ਕਹਿੰਦਾ ਸੋ ਕਿਉਂ ਮੰਦਾ ਆਖੀਏ, ਕਹਿੰਦਾ ਕਿਉਂ ਮੰਦਾ ਕਹੋ ਜਿਤ ਜੰਮੇ ਰਾਜਾਨ, ਜੋ ਰਾਜਿਆਂ ਨੂੰ ਜਨਮ ਦਿੰਦੀ ਹੈ, ਠੀਕ ਹੈ। ਸੋ ਸਾਨੂੰ ਪਤਾ ਲੱਗਦਾ ਕਿ ਗੁਰੂ ਨਾਨਕ ਸਾਹਿਬ ਨੇ ਅਗਰ ਉਸ ਸਮੇਂ ਗੱਲ ਕਹੀ ਹੈ, ਜਿਹੜੀ ਇਸਤਰੀਆਂ ਦੀ ਦਸ਼ਾ ਸੀ ਉਹਨਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਵੀ ਮਾੜੀ ਸੀ, ਹੈ ਨਾ। ਸੋ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਵੀ ਹੋਰ ਵਿੱਚ ਹੋਰ ਵੀ ਸਮੱਗਰੀ ਹੈ ਜਿਸ ਨੂੰ ਪੜ੍ਹ ਕੇ ਸਾਨੂੰ ਉਸ ਸਮੇਂ ਦੀ ਸਮਾਜਿਕ, ਆਰਥਿਕ, ਰਾਜਨੀਤਿਕ ਦਸ਼ਾ ਬਾਰੇ ਪਤਾ ਲੱਗਦਾ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਵੀ ਨਿਰਸੰਦੇਹ, ਹਾਹਾ ਪਊਗਾ ਨਾਲ, ਮਾਫ ਕਰਨਾ ਟਾਈਪਿੰਗ ਦੇ ਵਿੱਚ ਮੈਥੋਂ ਥੋੜ੍ਹੀ ਸਕਿਪ ਹੋ ਗਿਆ, ਪੰਜਾਬ ਦੇ ਇਤਿਹਾਸ ਦਾ ਵਡਮੁੱਲਾ ਸੋਮਾ ਹੈ। ਹਾਂਜੀ, ਭਾਈ ਗੁਰਦਾਸ ਦੀਆਂ ਵਾਰਾਂ। ਹੁਣ ਆ ਗਿਆ ਭਾਈ ਗੁਰਦਾਸ ਜੀ ਦੀ ਗੱਲ। ਭਾਈ ਗੁਰਦਾਸ, ਜਿਨ੍ਹਾਂ ਦਾ ਕਿ ਗੋਤ ਸੀ ਜਿਹੜਾ ਭੱਲਾ ਸੀਗਾ, ਜਿਹਨੂੰ ਕਿ ਆਮ ਤੌਰ 'ਤੇ ਭਾਈ ਗੁਰਦਾਸ ਹੀ ਬੋਲਿਆ ਜਾਂਦਾ ਨਾ। ਭਾਈ ਗੁਰਦਾਸ ਭੱਲਾ ਗੁਰੂ ਅਮਰਦਾਸ ਜੀ ਦੇ ਚਚੇਰੇ ਭਰਾ, ਦਤਾਰ ਚੰਦ ਭੱਲਾ ਵੀ ਕਿਹਾ ਜਾਂਦਾ। ਇਹਨਾਂ ਦਾ ਨਾਮ ਈਸ਼ਰਦਾਸ ਵੀ ਆਉਂਦਾ ਅਤੇ ਦਤਾਰ ਚੰਦ ਭੱਲਾ ਵੀ ਆਉਂਦਾ। ਦਤਾਰ ਇਹ ਇਹਨਾਂ ਦੇ ਚਚੇਰੇ ਭਰਾ ਸੀ। ਕਈ ਕਿਤਾਬਾਂ ਦੇ ਵਿੱਚ ਚਚੇਰਾ ਭਰਾ ਲਿਖਿਆ ਹੋਇਆ ਵੀ ਗੁਰੂ ਅਮਰਦਾਸ ਜੀ ਦੇ ਚਚੇਰੇ ਭਰਾ ਦਤਾਰ ਚੰਦ ਭੱਲਾ ਦੇ ਸੁਪੁੱਤਰ ਸਨ। ਅਤੇ ਭਾਈ ਗੁਰਦਾਸ ਜੀ ਦੀਆਂ 39 ਵਾਰਾਂ ਦੀ ਸੀ ਜਿਹੜੇ ਉਹਨਾਂ ਨੇ ਰਚਨਾ ਕੀਤੀ। ਅਤੇ ਇਹ ਵੀ ਆਉਂਦਾ ਕਈ ਕੁਛ ਕਿਤਾਬਾਂ 'ਚ 38 ਕਿਤਾਬ ਆਉਂਦਾ ਅਤੇ ਕਿਤੇ 40 ਵੀ ਆਉਂਦਾ, ਪਰੰਤੂ ਪੇਪਰਾਂ ਦੇ ਵਿੱਚ ਜਿਹੜੀ ਸਹੀ ਪਾਈ ਹੁੰਦੀ ਹੈ ਨਾ, ਉਹ 39 ਵਾਰਾਂ 'ਤੇ ਪਾਈ ਹੁੰਦੀ ਹੈ। ਅਤੇ ਆਪਾਂ ਨੂੰ ਜੋ ਇਤਿਹਾਸ ਦੀਆਂ ਕਿਤਾਬਾਂ ਨੇ, ਉਹਨਾਂ ਦੇ ਵਿੱਚ 39 ਵਾਰਾਂ ਨੂੰ ਜ਼ਿਆਦਾ ਜਿਹੜਾ ਹੈ ਠੀਕ ਮੰਨਿਆ ਗਿਆ। 39 ਵਾਰਾਂ ਦੀ ਰਚਨਾ ਕੀਤੀ ਹੈ, ਠੀਕ ਹੈ ਜੀ। ਅਤੇ ਇਹ ਕਿਹਾ ਜਾਂਦਾ ਵੀ ਉਹਨਾਂ ਨੇ 17ਵੀਂ ਸਦੀ ਦੇ ਆਰੰਭ 'ਚ ਕੀਤੀ ਹੈ ਜਿਹੜੀ ਇਹ 39 ਵਾਰਾਂ ਦੀ ਰਚਨਾ ਕੀਤੀ ਹੈ, ਠੀਕ ਹੈ। ਅਤੇ ਭਾਈ ਗੁਰਦਾਸ ਨੇ ਇਹਨਾਂ ਵਾਰਾਂ ਦੇ ਵਿੱਚ ਕਈ ਗੁਰੂ ਸਾਹਿਬਾਨਾਂ ਬਾਰੇ ਅਤੇ ਉਹਨਾਂ ਦੇ ਨਾਲ ਰਹੇ ਪ੍ਰਸਿੱਧ ਸਿੱਖਾਂ ਬਾਰੇ, ਜਿਹੜੇ ਗੁਰੂ ਸਾਹਿਬਾਨ ਦੇ ਨਾਲ ਪ੍ਰਸਿੱਧ ਉਹਨਾਂ ਦੇ ਸ਼ਰਧਾਲੂ ਸਿੱਖ ਰਹਿੰਦੇ ਸੀ, ਅਤੇ ਉਹਨਾਂ ਦੇ ਨਿਵਾਸ ਸਥਾਨਾਂ ਬਾਰੇ ਵੀ ਜਿਹੜਾ ਹੈ ਉਹ ਵਰਣਨ ਕੀਤਾ ਹੈ, ਠੀਕ ਹੈ। ਸੋ ਇਹਨਾਂ 39 ਵਾਰਾਂ ਦੇ ਵਿੱਚ ਇਤਿਹਾਸਕ ਪੱਖ ਤੋਂ ਦੋ ਵਾਰਾਂ ਬੜੀਆਂ ਮਹੱਤਵਪੂਰਨ, ਇਹ ਤੁਸੀਂ ਖਾਸ ਤੌਰ 'ਤੇ ਨੋਟ ਕਰ ਲਿਓ। ਇਹ ਪਹਿਲਾਂ ਵੀ ਦੋ ਤਿੰਨ ਵਾਰ ਪ੍ਰਸ਼ਨ ਆਏ ਨੇ ਕਿ ਕਿਹੜੀਆਂ ਵਾਰਾਂ ਨੇ ਜਿਹੜੀਆਂ ਇਤਿਹਾਸਕ ਪੱਖ ਤੋਂ ਮਹੱਤਵਪੂਰਨ ਨੇ, ਉਹ ਪਹਿਲੀ ਅਤੇ 11ਵੀਂ, ਠੀਕ ਹੈ। ਹੁਣ ਉਦਾਹਰਨ ਦੇ ਤੌਰ 'ਤੇ ਪਹਿਲੀ ਵਾਰ ਵਿੱਚ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਜੀਵਨ, ਪਹਿਲੀ ਵਾਰ ਵਿੱਚ ਸਾਨੂੰ ਕੀ ਪਤਾ ਲੱਗਦਾ ਹੈ? ਨੋਟ ਕਰ ਲਿਓ ਬੇਟਾ, ਗੁਰੂ ਨਾਨਕ ਦੇਵ ਜੀ ਦੇ ਜੀਵਨ ਅਤੇ ਉਹਨਾਂ ਦੀਆਂ ਉਦਾਸੀਆਂ। ਉਦਾਸੀਆਂ ਕਿਹਾ ਜਾਂਦਾ ਹੈ ਮਤਲਬ ਕਿ ਯਾਤਰਾਵਾਂ ਨੂੰ, ਠੀਕ ਹੈ ਜੀ। ਸਿੱਖ ਧਰਮ 'ਚ ਯਾਤਰਾਵਾਂ ਨੂੰ ਉਦਾਸੀਆਂ ਕਿਹਾ ਗਿਆ। ਉਦਾਸੀਆਂ ਦਾ ਵਰਣਨ ਮਿਲਦਾ ਕਿਹੜੀ ਵਾਰ 'ਚ ਮਿਲਦਾ ਹੈ ਸਾਨੂੰ ਉਦਾਸੀਆਂ ਦਾ ਵਰਣਨ ਭਾਈ ਗੁਰਦਾਸ ਜੀ ਦੀ? ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਵਿੱਚ। ਨੋਟ ਕਰ ਲਓ ਪਿਆਰੇ ਵਿਦਿਆਰਥੀਓ, ਪੰਜਾਬ ਪੁਲਿਸ, PSSSB ਦੇ ਹੋਰ ਜਿੰਨੇ ਪੇਪਰਾਂ ਦੀ ਤਿਆਰੀ ਕਰ ਰਹੇ ਹੋ, PPSC ਦੇ ਮਾਸਟਰ ਕਾਡਰ, ਲੈਕਚਰਰ ਕਾਡਰ ਬਾਰੇ ਸਾਰੇ ਵਿਦਿਆਰਥੀ ਧਿਆਨ ਦੇਣ। ਇੱਥੇ ਮੈਂ ਪੰਜਾਬ ਦੇ ਇਤਿਹਾਸ ਨੂੰ ਵਿਸਥਾਰਪੂਰਵਕ ਕਰਵਾ ਰਿਹਾ ਜੀ, ਆਪ ਸਾਰੇ ਨੋਟਸ ਬਣਾਉਂਦੇ ਜਾਓ। ਹਾਂਜੀ, ਦੁਬਾਰਾ ਪ੍ਰਸ਼ਨ ਰਿਪੀਟ ਕਰਦੇ ਹਾਂ ਵੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਭਾਈ ਗੁਰਦਾਸ ਦੀ ਕਿੰਨਵੀਂ ਵਾਰ 'ਚ ਪਤਾ ਲੱਗਦਾ ਹੈ? ਪਹਿਲੀ ਵਾਰ ਦੇ ਵਿੱਚ ਕੀ ਪਤਾ ਲੱਗਦਾ ਉਹਨਾਂ ਦੇ ਜੀਵਨ ਬਾਰੇ ਅਤੇ ਉਹਨਾਂ ਦੀਆਂ ਉਦਾਸੀਆਂ ਬਾਰੇ, ਯਾਤਰਾਵਾਂ ਬਾਰੇ। ਅਤੇ ਫਿਰ 11ਵੀਂ ਵਾਰ ਦੇ ਵਿੱਚ ਕੀ ਪਤਾ ਲੱਗਦਾ ਜੀ? ਭਾਈ ਗੁਰਦਾਸ ਦੀ 11ਵੀਂ ਵਾਰ ਦੇ ਵਿੱਚ ਪਹਿਲੇ 6, ਪਹਿਲੇ 6 ਜੀ, ਸੱਤਵੇਂ 'ਤੇ ਗੱਲ ਨਹੀਂ ਆਉਂਦੀ, ਪਹਿਲੇ 6, ਕਿਉਂਕਿ ਜਿਹੜੇ ਭਾਈ ਗੁਰਦਾਸ ਸੀ ਉਹ ਚੌਥੇ, ਪੰਜਵੇਂ ਅਤੇ ਛੇਵੇਂ ਗੁਰੂ ਸਾਹਿਬਾਨ ਦੇ ਨਾਲ ਸਮਕਾਲੀਨ ਰਹੇ ਨੇ ਜੀ। ਚੌਥੇ, ਪੰਜਵੇਂ ਅਤੇ ਛੇਵੇਂ ਗੁਰੂ ਸਾਹਿਬਾਨ ਦੇ ਨਾਲ ਰਹੇ ਨੇ।
ਠੀਕ ਹੈ ਜੀ, ਸੱਚੇ ਗੁਰੂ ਘਰ ਦੇ ਸ਼ਰਧਾਲੂ ਰਹੇ ਨੇ, ਠੀਕ ਹੈ। ਸੋ ਉਹਨਾਂ ਦੀ 11ਵੀਂ ਵਾਰ ਦੇ ਵਿੱਚ ਪਹਿਲੇ 6 ਗੁਰੂ ਸਾਹਿਬਾਨ ਦੇ ਸਿੱਖਾਂ ਦੇ ਨਾਮ, ਠੀਕ ਹੈ, ਅਤੇ ਉਹਨਾਂ ਦੇ ਨਿਵਾਸ ਸਥਾਨ ਜੋ ਗੁਰੂ ਸਾਹਿਬ ਦੇ ਨਾਲ ਰਹਿੰਦੇ ਸੀ, ਉਹਨਾਂ ਦੇ ਗੋਤਰ ਅਤੇ ਕਾਰ ਵਿਹਾਰ, ਉਹਨਾਂ ਦੇ ਕੰਮਾਂ ਕਾਜਾਂ ਬਾਰੇ ਵੀ ਦੱਸਿਆ ਜੋ ਗੁਰੂ ਸਾਹਿਬਾਨ ਦੇ ਨਾਲ ਦੇ ਉਦੋਂ ਸ਼ਰਧਾਲੂ ਸਿੱਖ ਉਹਨਾਂ ਬਾਰੇ ਰਹਿੰਦੇ ਸੀ। ਸੋ ਇਸੇ ਤਰ੍ਹਾਂ ਹੀ ਹੋਰ ਵੀ ਤੀਸਰੀ, 13ਵੀਂ, 23ਵੀਂ ਅਤੇ 24ਵੀਂ ਵਾਰ ਵੀ, ਇਹਦੇ ਵਿੱਚ ਵੀ ਸਿੱਖ ਧਰਮ ਬਾਰੇ ਦੀਆਂ ਸਿੱਖਿਆਵਾਂ ਬਾਰੇ ਸਾਨੂੰ ਜਾਣਕਾਰੀ ਮਿਲ ਜਾਂਦੀ ਹੈ ਜੀ। ਸੋ ਇਹ ਕਿਹਾ ਜਾਂਦਾ ਹੈ ਕਿ ਭਾਈ ਗੁਰਦਾਸ, ਕਿਉਂਕਿ ਚੌਥੇ, ਪੰਜਵੇਂ ਅਤੇ ਛੇਵੇਂ, ਗੱਲ ਵੀ ਯਾਦ ਰੱਖਿਓ ਜੀ, ਇਹ ਕਈ ਵਾਰ ਜੋੜੇ ਬਣ ਕੇ ਆ ਜਾਂਦੇ ਨੇ ਵੀ ਭਾਈ ਗੁਰਦਾਸ ਕਿਹੜੇ ਕਿਹੜੇ ਗੁਰੂ ਸਾਹਿਬਾਨ ਦੇ ਸਮਕਾਲੀ ਰਹੇ ਨੇ ਜੀ। ਇਹ ਯਾਦ ਰੱਖਿਓ, ਚੌਥੇ, ਪੰਜਵੇਂ ਅਤੇ ਛੇਵੇਂ ਗੁਰੂ ਦੇ ਉਹ ਗੁਰੂ ਸਾਹਿਬਾਨ ਸਮਕਾਲੀ, ਭਾਈ ਗੁਰਦਾਸ ਸਮਕਾਲੀ ਰਹੇ ਨੇ। ਸੋ ਉਹਨਾਂ ਦੀਆਂ ਵਾਰਾਂ ਵਿੱਚ ਜੋ ਜਾਣਕਾਰੀ ਮਿਲਦੀ ਹੈ, ਉਹ ਤਾਂ ਕਰਕੇ ਕਾਫੀ ਵਿਸ਼ਵਾਸਯੋਗ ਮੰਨੀ ਜਾਂਦੀ ਹੈ, ਠੀਕ ਹੈ, ਕਿਉਂਕਿ ਉਹ ਨਾਲ ਰਹੇ ਨੇ, ਠੀਕ ਹੈ ਨਾ, ਇਸ ਲਈ ਉਹਨਾਂ ਦੀ ਜਾਣਕਾਰੀ ਜਿਹੜੀ ਹੈਗੀ ਹੈ ਵਿਸ਼ਵਾਸਯੋਗ ਮੰਨੀ ਜਾਂਦੀ ਹੈ। ਅਤੇ ਹੁਣ ਗੁਰੂ ਨਾਨਕ ਬਾਰੇ ਤਾਂ ਇੱਥੋਂ ਤੱਕ ਵੀ ਕਿਹਾ ਗਿਆ ਕਿ ਜਿਹੜੀ ਉਹਨਾਂ ਨੇ ਗੁਰੂ ਨਾਨਕ ਸੰਬੰਧੀ ਜਾਣਕਾਰੀ ਪ੍ਰਾਪਤ ਕੀਤੀ ਸੀ ਨਾ ਭਾਈ ਗੁਰਦਾਸ ਨੇ, ਉਹਨਾਂ ਸਿੱਖਾਂ ਤੋਂ ਪ੍ਰਾਪਤ ਕੀਤੀ ਸੀ ਜਿਹੜੇ ਗੁਰੂ ਨਾਨਕ ਜੀ ਦੇ ਵੀ ਸਮਕਾਲੀ ਸੀ। ਸੋ ਇਸ ਲਈ ਇਹਨਾਂ ਦੀਆਂ ਵਾਰਾਂ ਨੂੰ ਪ੍ਰਮਾਣਿਕ ਇਤਿਹਾਸਕ ਸੋਮੇ ਮੰਨਿਆ ਜਾਂਦਾ ਹੈ। ਸੋ ਜੀ ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਜਿਵੇਂ ਕਿ ਵੰਡ ਕੀਤੀ ਹੋਈ ਹੈ, ਆਹ ਦੇਖੋ, ਸਿੱਖਾਂ ਦੇ ਧਾਰਮਿਕ ਸਾਹਿਤ ਦੇ ਰਾਹੀਂ ਸਾਨੂੰ ਪੰਜਾਬ ਦੇ ਇਤਿਹਾਸ 1469 ਤੋਂ ਲੈ ਕੇ 1849 ਜੋ ਅਸੀਂ ਕਰ ਰਹੇ ਹਾਂ, ਉਹਦੇ ਸੰਬੰਧ ਵਿੱਚ ਜਿਹੜੇ ਅਸੀਂ ਸੋਮਿਆਂ ਦੀ ਵੰਡ ਕੀਤੀ ਆ, ਪਹਿਲਾਂ ਕਰਾਂਗੇ ਅਸੀਂ ਸਿੱਖਾਂ ਦੇ ਧਾਰਮਿਕ ਸਾਹਿਤ ਦੇ ਵਿੱਚ ਵਿੱਚ ਜਿਹੜੇ ਸਾਨੂੰ ਸੋਮੇ ਪ੍ਰਾਪਤ ਹੁੰਦੇ ਨੇ, ਫਿਰ ਅਸੀਂ ਕਰਾਂਗੇ ਅਰਧ ਇਤਿਹਾਸਕ ਗ੍ਰੰਥਾਂ ਦੇ ਵਿੱਚ ਵੰਡ ਕਰਾਂਗੇ ਸੋਮਿਆਂ ਦੀ, ਫਿਰ ਅਸੀਂ ਜਿਹੜੇ ਜਿਹੜੇ ਫਾਰਸੀ ਦੇ ਗ੍ਰੰਥ ਮਿਲਦੇ ਨੇ, ਫਿਰ ਜਿਹੜਾ ਅੰਗਰੇਜ਼ਾਂ ਦਾ ਸਾਹਿਤ ਮਿਲਦਾ। ਸੋ ਹੋਰ ਵੀ ਬਹੁਤ ਸਾਰੀ ਅੱਗੇ ਜਾਣਕਾਰੀ ਹੈ, ਇਹਨਾਂ ਨੂੰ ਨੋਟ ਰੱਖ ਲਿਓ। ਇਹ ਇਕੱਲੇ ਮੈਂ ਸਿੱਖਾਂ ਦੇ ਧਾਰਮਿਕ ਸਾਹਿਤ ਦੇ ਤਹਿਤ ਜਿਹੜੇ ਜਿਹੜੇ ਸਾਨੂੰ ਸਾਧਨ ਮਿਲਦੇ ਨੇ, ਆਦਿ ਗ੍ਰੰਥ ਭਾਈ ਗੁਰਦਾਸ ਦੀ 39 ਵਾਰਾਂ, ਦਸਮ ਗ੍ਰੰਥ, ਹੁਕਮਨਾਮੇ, ਜਨਮ ਸਾਖੀ ਭਾਈ ਮਿਹਰਬਾਨ ਦੀ ਜਨਮ ਸਾਖੀ ਅਤੇ ਹੋਰ ਅੱਗੇ, ਇਹ ਨੌ ਸੋਮਿਆਂ ਦੇ ਵਿੱਚ ਮੈਂ ਵੰਡ ਕੀਤੀ ਹੈ। 9 ਰਿਸੋਰਸ ਜਿਹੜੇ ਹੈਗੇ ਨੇ, ਇਹ ਇਹਨਾਂ ਦੀ ਮੈਂ ਵੰਡ ਕੀਤੀ ਹੋਈ ਆ, ਠੀਕ ਹੈ। ਅੱਜ ਆਪਾਂ ਦੋ ਕੀਤੇ ਨੇ ਜੀ। ਤੋਂ ਬਹੁਤ ਬਹੁਤ ਧੰਨਵਾਦ। ਭਗਵਤੀ ਕੰਪੀਟੀਸ਼ਨ ਕਲਾਸਿਸ ਮਾਨਸਾ ਦੇ YouTube channel 'ਤੇ ਵਿਜ਼ਿਟ ਕਰਦੇ ਰਿਹਾ ਕਰੋ। ਆਪ ਜੀ ਇੱਥੋਂ ਵੀਡੀਓਜ਼ ਨੂੰ ਦੇਖੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ ਚੈਨਲ ਨੂੰ, ਤਾਂ ਜੋ ਆਪ ਜੀ ਨੂੰ ਵੀਡੀਓ ਸਿਲਸਿਲੇਵਾਰ ਮਿਲਦੀਆਂ ਰਹਿਣ। ਆਪਣੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਮਸ਼ਵਰਾ ਦਿੰਦੇ ਰਿਹਾ ਕਰੋ। ਮੇਰੇ WhatsApp number ਇੱਥੇ ਮੈਂਸ਼ਨ ਕੀਤੇ ਹੋਏ ਨੇ ਜੀ, 8283048762, 94 time 8 9 9 88 88 48 761। ਤੁਹਾਡੀ ਰਾਏ ਮਸ਼ਵਰਾ ਮੇਰੇ ਲਈ ਬਹੁਤ ਮਹੱਤਵਪੂਰਨ ਹੈ ਜੀ। ਪੂਰੀ ਕੋਸ਼ਿਸ਼ ਕਰੀਦੀ ਹੈ ਕਿ ਤੁਹਾਨੂੰ ਪੂਰੇ ਵਿਸ਼ਵਾਸਯੋਗ ਰੈਕੋਮੈਂਡਡ ਯੂਨੀਵਰਸਿਟੀ ਵੱਲੋਂ ਜੋ ਬੁੱਕਸ ਨੇ, ਉਹਨਾਂ ਤੋਂ ਰਿਸਰਚ ਕਰਕੇ ਤੁਹਾਡੇ ਅੱਗੇ ਮੈਟਰ ਸਾਰਾ ਲੈ ਕੇ ਆ ਜਾਂਦਾ। ਤੁਸੀਂ ਕਿਸੇ ਵੀ ਉੱਚ ਵਿਭਾਗੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਹੋ, ਤੁਹਾਡੇ ਲਈ ਇਹ ਵੀਡੀਓਜ਼ ਬਹੁਤ ਸਹਾਇਕ ਸਿੱਧ ਹੋਣਗੀਆਂ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਹੱਲਾਸ਼ੇਰੀ ਦਿੰਦੇ ਹੋ, ਕਮੈਂਟ ਕਰਦੇ ਹੋ ਅਤੇ WhatsApp 'ਤੇ ਵੀ ਆਪਣਾ ਬਹੁਤ ਬਹੁਤ ਧੰਨਵਾਦ, ਤੁਸੀਂ ਪ੍ਰਤੀਕਿਰਿਆਵਾਂ ਦਿੰਦੇ ਹੋ ਆਪਣੀਆਂ। ਅਤੇ ਪਰਮਾਤਮਾ ਨੂੰ ਮੈਂ ਅਰਦਾਸ ਕਰਦਾ, ਪਰਮਾਤਮਾ ਤੁਹਾਨੂੰ ਤੁਹਾਡੀ ਇਸ ਪ੍ਰੀਖਿਆਵਾਂ ਦੀਆਂ ਯਾਤਰਾ 'ਚ ਸਫਲ ਕਰੇ ਜੀ। ਨਾਮ ਜਪਿਆ ਕਰੋ, ਵੰਡ ਕੇ ਛਕਿਆ ਕਰੋ ਅਤੇ ਕਿਰਤ ਕਰੋ, ਆਪਣੀ ਮਿਹਨਤ ਕਰੋ, ਪਰਮਾਤਮਾ ਤੁਹਾਡੀਆਂ ਮਿਹਨਤਾਂ ਨੂੰ ਭਾਗ ਲਾਵੇ ਜੀ। ਸਾਰਿਆਂ ਨੂੰ ਸਿਜਦਾ ਨਮਸਕਾਰ, ਸਤਿ ਸ਼੍ਰੀ ਅਕਾਲ। ਪ੍ਰੋਫੈਸਰ ਅਕਾਸ਼ਦੀਪ ਵੱਲੋਂ ਚੜ੍ਹਦੀ ਕਲਾ 'ਚ ਰੱਖੇ ਰੱਬ ਜੀ, ਤੰਦਰੁਸਤੀਆਂ ਮਾਣੋ, ਰਾਜੀ ਖੁਸ਼ੀ ਰੱਖੋ, ਰੱਬ ਤੁਹਾਨੂੰ ਵਸਦਿਆਂ ਰੱਖੇ ਜੀ। ਧੰਨਵਾਦ ਜੀ।